Baba Deep Singh ji ਦੀਆਂ ਕਮਾਈਆਂ ਨੇ, Baba Deep Singh ji ਦੀਆਂ ਬਖਸ਼ਿਸ਼ਾਂ ਜਿਹੜੀਆਂ ਤਕਰੀਬਨ 10-11 ਮਹੀਨਿਆਂ ਤੋਂ ਵੇਖ ਰਹੇ ਹੋ ਤੁਸੀਂ। ਕਿਸੇ ਪਾਸੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਚੁਪਹਿਰੇ ਤੇ ਐਤਵਾਰ 12 ਤੋਂ 4।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
Baba Deep Singh ji ਪ੍ਰਤੱਖ ਝੋਲੀਆਂ ਭਰ ਰਹੇ ਜੀ ਸਾਰਿਆਂ ਦੀਆਂ। ਉਹ ਇੱਕ ਦਸਾਂ ਨੂੰ ਕਹਿੰਦਾ, 10 100 ਨੂੰ ਕਹਿੰਦੇ, ਦਿਨੋਂ ਦਿਨ ਫਿਰ।
ਵਾਹਿਗੁਰੂ, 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 ਵਾਹਿਗੁਰੂ।
Baba Deep Singh ji ਸੰਗਤਾਂ 'ਚ ਹੀ ਵੱਸਦੇ ਆ ਜੀ। ਸੰਗਤ ਵਿੱਚ ਉਹਨਾਂ ਦੇ ਦਰਸ਼ਨ ਕਰੀਦੇ ਆ। ਬਈ ਸੰਗਤ ਨੂੰ ਜਿੰਨੀ ਜਿੰਨੀ ਕਿ ਚਲੋ ਸੇਵਾ ਹੋ ਸਕੇ, ਵੀ ਕੋਈ ਨੂੰ ਗੱਡੀ ਲਾਉਣ ਵਿੱਚ, ਦਵਾਈਆਂ ਵਿੱਚ, ਲੰਗਰ ਵਿੱਚ, ਤੇ Baba Deep Singh ਖੁਸ਼ੀ ਲੈਣ ਲਈ ਸੰਗਤਾਂ ਦੇ ਸੇਵਾ ਕਰ ਲਓ, ਬਾਬਾ ਜੀ ਵਿੱਚ ਹੀ ਆ।
ਭਾਈ ਸਾਹਿਬ ਜੀ, ਇੱਕ
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਅੱਜ ਚੁਪਹਿਰਾ ਸਾਹਿਬ ਦੇ ਉੱਤੇ ਖਾਸ ਤੌਰ ਦੇ ਉੱਤੇ ਮਹਾਨ ਸ਼ਖਸੀਅਤਾਂ ਵੀ ਇੱਥੇ ਪਹੁੰਚੇ ਨੇ। ਗੁਰੂ ਇਕਬਾਲ ਸਿੰਘ ਜੀ ਜੋ ਅੱਜ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਪਹੁੰਚੇ ਹੋਏ ਨੇ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸੰਗਤ ਵੱਧ ਚੜ੍ਹ ਕੇ ਉਹਨਾਂ ਨੂੰ ਮਿਲਦੀ ਹੋਈ ਦਿਖਾਈ ਵੀ ਦੇ ਰਹੀ ਆ। ਤਾਂ ਭਾਈ ਸਾਹਿਬ ਜੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਵਾਹਿਗੁਰੂ।
ਭਾਈ ਸਾਹਿਬ ਜੀ, ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹੋ, ਕਿਵੇਂ ਵੇਖਦੇ ਹੋ ਕਿ ਸੰਗਤ ਬੜੇ ਵੱਡੇ ਪੱਧਰ ਦੇ ਉੱਤੇ ਅੱਜ ਦੇ ਦਿਨ ਖਾਸ ਕਰਕੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਪਹੁੰਚਦੀ ਹੈ?
Baba Deep Singh ji ਦੀਆਂ ਕਮਾਈਆਂ ਨੇ, Baba Deep Singh ji ਦੀਆਂ ਬਖਸ਼ਿਸ਼ਾਂ ਜਿਹੜੀਆਂ ਤਕਰੀਬਨ 10-11 ਮਹੀਨਿਆਂ ਤੋਂ ਵੇਖ ਰਹੇ ਹੋ ਤੁਸੀਂ। ਕਿਸੇ ਪਾਸੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਚੁਪਹਿਰੇ ਤੇ ਐਤਵਾਰ 12 ਤੋਂ 4। ਤੇ ਅਸੀਂ ਇੱਧਰ ਆਏ ਹਾਂ, ਜਿਹੜਾ ਬਾਬਾ ਜੀ ਲੰਗਰ ਦੀ ਸੇਵਾ ਲੈਂਦੇ ਆ ਬੀਬੀ ਕੋਲਾ ਭਲਾਈ ਕੇਂਦਰ ਵੱਲੋਂ, ਉਹਦੀ ਅਰਦਾਸ ਕਰਨ ਆਏ ਆ। ਇਹ Baba Deep Singh ji ਪ੍ਰਤੱਖ ਝੋਲੀਆਂ ਭਰ ਰਹੇ ਜੀ ਸਾਰਿਆਂ ਦੀਆਂ। ਉਹ ਇੱਕ ਦਸਾਂ ਨੂੰ ਕਹਿੰਦਾ, 10 100 ਨੂੰ ਕਹਿੰਦੇ, ਦਿਨੋਂ ਦਿਨ ਫਿਰ।
ਭਾਈ ਸਾਹਿਬ ਜੀ, ਅਕਸਰ ਅਸੀਂ ਦੇਖਦੇ ਹਾਂ ਕਿ ਮਾਤਾ ਕੌਲਾਂ ਜੀ ਜਿਹੜਾ ਹਸਪੀਟਲ ਹੈ, ਉੱਥੋਂ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਉੱਥੋਂ ਵੀ ਨਿਭਾਈਆਂ ਜਾਂਦੀਆਂ। ਜਿਹੜੀ ਸੰਗਤ ਚੁਪਹਿਰਾ ਸਾਹਿਬ ਕੱਟ ਕੇ ਜਾਂਦੀ ਵੀ ਆ ਘਰਾਂ ਨੂੰ, ਜੋ ਲੰਗਰ ਪੈਕ ਕਰਕੇ ਦਿੱਤਾ ਜਾਂਦਾ, ਉਸ ਦੇ ਨਾਲ ਨਾਲ ਵਿਸ਼ੇਸ਼ ਤੌਰ ਦੇ ਉੱਤੇ ਪਾਰਕਿੰਗ ਵੀ ਬਣਾਈ ਗਈ ਆ ਤੇ ਵੱਖ-ਵੱਖ ਸੇਵਾਵਾਂ ਕਰਦੇ ਹੋ, ਤਾਂ ਮਨ 'ਚ ਕਿੰਨੀ ਕੁ ਖੁਸ਼ੀ ਹੁੰਦੀ ਭਾਈ ਸਾਹਿਬ ਜੀ ਇੱਦਾਂ?
ਬਹੁਤ ਜ਼ਿਆਦਾ, ਬਹੁਤ। Baba Deep Singh ji ਸੰਗਤਾਂ 'ਚ ਹੀ ਵੱਸਦੇ ਆ ਜੀ। ਸੰਗਤ ਵਿੱਚ ਉਹਨਾਂ ਦੇ ਦਰਸ਼ਨ ਕਰੀਦੇ ਆ। ਬਈ ਸੰਗਤ ਨੂੰ ਜਿੰਨੀ ਜਿੰਨੀ ਕਿ ਚਲੋ ਸੇਵਾ ਹੋ ਸਕੇ, ਵੀ ਕਿਸੇ ਨੂੰ ਗੱਡੀ ਲਾਉਣ ਵਿੱਚ, ਦਵਾਈਆਂ ਵਿੱਚ, ਲੰਗਰ ਵਿੱਚ, ਤੇ Baba Deep Singh ਖੁਸ਼ੀ ਲੈਣ ਲਈ ਸੰਗਤਾਂ ਦੇ ਸੇਵਾ ਕਰ ਲਓ, ਬਾਬਾ ਜੀ ਵਿੱਚ ਹੀ ਆ।
ਭਾਈ ਸਾਹਿਬ ਜੀ, ਇੱਕ ਅਖੀਰ ਵਾਲਾ ਸਵਾਲ ਹੈ ਕਿ ਜਿਹੜੀ ਨੌਜਵਾਨ ਪੀੜ੍ਹੀ ਆ, ਕਿਤੇ ਨਾ ਕਿਤੇ ਜੋ ਆਪਣੇ ਧਰਮ ਤੋਂ ਵੀ ਦੂਰ ਹੁੰਦੀ ਗਈ ਆ, ਤਾਂ ਕਿਤੇ ਆਪਣੇ ਲਿਬਾਸ ਤੋਂ, ਜੇ ਸਿੱਖੀ ਤੋਂ ਕਹਿ ਲਈਏ ਤਾਂ ਹਰ ਇੱਕ ਪੱਧਰ ਤੋਂ ਜੇ ਵੇਖ ਲਈਏ ਤਾਂ ਦੂਰ ਹੁੰਦੀ ਜਾ ਰਹੀ ਆ, ਤਾਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨਹੀਂ, ਹੁਣ ਬਹੁਤ ਫਰਕ ਪੈ ਗਿਆ ਜੀ। ਬਾਬਾ ਜੀ ਆਪਣੇ ਆਪਣੇ ਖੁੱਲ੍ਹੇ ਗੱਫੇ ਦੇਈ ਜਾ ਰਹੇ ਆ।
ਹੁਣ ਤੇ ਇੱਥੇ 15 ਮੁੰਡੇ ਸੇਵਾ ਕਰਦੇ ਸੀ ਪਿੰਡਾਂ 'ਚੋਂ ਆ ਗਏ ਲੰਗਰ 'ਚ ਹੀ, ਜਿਹੜਾ ਬੀਬੀ ਕੋਲਾਂ ਭਲਾਈ ਕਹਿੰਦੇ ਰਹੇ, 15 ਦੇ ਵੀਜ਼ੇ ਲੱਗੇ ਆ। ਹੁਣ ਜਿਹਦਾ ਵੀਜ਼ਾ ਲੱਗਾ ਉਹ ਸੁਖਮਨੀ ਸਾਹਿਬ ਨਹੀਂ ਛੱਡੂ, ਜਪਜੀ ਸਾਹਿਬ ਨਹੀਂ ਛੱਡੂ, ਹੋਰ ਵੀ ਆਪਣੀ ਸਿੱਖੀ 'ਚ ਪੂਰਾ ਰਹੇਗਾ। ਬਾਬਾ ਦੀਪ ਸਿੰਘ ਕਿਲਪ ਵਰਤਾ ਰਹੇ ਆ ਜੀ, ਕਲਾ ਵਰਤਾ ਰਹੇ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਅੱਜ ਭਾਈ ਸਾਹਿਬ ਜੀ ਵਿਸ਼ੇਸ਼ ਤੌਰ ਦੇ ਉੱਤੇ ਅੱਜ ਇੱਥੇ ਪਹੁੰਚੇ ਹੋਏ ਨੇ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਲੰਗਰ ਦੇ ਉੱਤੇ ਪਹੁੰਚ ਕੇ ਇੱਥੇ ਜੋ ਅਰਦਾਸ ਬੇਨਤੀ ਕਰਨ ਵਾਸਤੇ ਅੱਜ Bhai Gurikbal Singh ਜੀ ਜੋ ਅੱਜ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਨੇ, ਤਾਂ ਇਹ ਖਾਸ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤਾਂ ਇਸੇ ਤਰੀਕੇ ਦੇ ਨਾਲ ਵੱਖ-ਵੱਖ ਜੋ ਕਹਿ ਸਕਦੇ ਹਾਂ ਕਿ ਜਿਹੜੇ ਵੱਡੇ ਚਿਹਰੇ ਨੇ, ਜੇ ਕਹਿ ਲਈਏ ਕਿ ਪੰਥ ਦੇ ਨਾਲ ਰਿਲੇਟਡ ਜੇ ਆਪਾਂ ਗੱਲ ਕਰ ਲਈਏ, ਚਾਹੇ ਉਹ ਪ੍ਰਧਾਨ ਸਾਹਿਬ ਹੋਣ ਸ਼੍ਰੋਮਣੀ ਕਮੇਟੀ ਦੇ, ਤਾਂ ਚਾਹੇ Bhai Gurikbal Singh ਜੀ ਹੈਗੇ ਨੇ, ਤਾਂ ਆਪਣੇ ਪੱਧਰ ਦੇ ਉੱਤੇ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਨਿਭਾਉਂਦੇ ਹੋਏ ਦਿਖਾਈ।